ਰਾਧਾ ਸੁਆਮੀ ਜੀ, ਰਾਧਾ ਸੁਆਮੀ ਜੀ। ਇਹ ਖਬਰ ਹੈ ਅਖਬਾਰ ਫਤਿਹ ਐਕਸਪ੍ਰੈਸ, ਪੰਜ ਸਤੰਬਰ ਵੀਹ ਸੌ ਚੌਵੀ। ਤੁਹਾਨੂੰ ਰਾਧਾ ਸੁਆਮੀ ਜੀ ਡੇਰੇ ਬਾਰੇ ਕੁਝ ਗੱਲਾਂ ਦੱਸ ਰਹੇ ਹਾਂ ਜੋ ਅਖਬਾਰ ਦੇ ਵਿੱਚ ਲਿਖਿਆ। ਜਸਦੀਪ ਸਿੰਘ ਗਿੱਲ ਤੋਂ ਪਹਿਲਾਂ ਕੌਣ-ਕੌਣ ਰਹੇ ਨੇ ਡੇਰਾ ਬਿਆਸ ਦੇ ਮੁਖੀ, ਹੁਣ ਤੁਹਾਨੂੰ ਸਾਰੀ ਡਿਟੇਲ ਵਿੱਚ ਦੱਸਦੇ ਹਾਂ ਜੀ। ਇਹ ਵੇਖੋ, ਅਖਬਾਰ ਨੇ ਕਿੱਡੀ ਵਧੀਆ ਖਬਰ ਬਣਾਈ ਹੈਗੀ ਹੈ। ਦੱਸਿਆ ਉਹਨਾਂ ਨੇ ਐਕਸਪ੍ਰੈਸ ਖਬਰ ਅਖਬਾਰ ਨੇ, ਰਾਧਾ ਸੁਆਮੀ ਸਤਸੰਗ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਦੋ ਸਤੰਬਰ ਨੂੰ ਆਪਣੇ ਵਾਰਸ ਦਾ ਐਲਾਨ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਉਹਨਾਂ ਨੇ ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਸ ਥਾਪਿਆ ਹੈ ਅਤੇ ਸੰਗਤਾਂ ਦੇ ਨਾਮ ਦਾਨ ਦੇਣ ਦਾ ਅਧਿਕਾਰ ਵੀ ਦਿੱਤਾ ਹੈ। ਹਾਲਾਂਕਿ ਬਿਆਸ ਡੇਰੇ ਵਿੱਚ ਇਹ ਸਾਫ਼ ਕੀਤਾ ਗਿਆ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੌਜੂਦਾ ਸੰਤ ਸਤਿਗੁਰੂ ਹਨ। ਜਸਦੀਪ ਸਿੰਘ ਗਿੱਲ ਨੂੰ ਅਜੇ ਗੁਰਗੱਦੀ ਨਹੀਂ ਸੌਂਪੀ ਜਾਵੇਗੀ ਅਤੇ ਨਾ ਹੀ ਦਸਤਾਰਬੰਦੀ ਕੀਤੀ ਜਾਵੇਗੀ। ਇੱਥੇ ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਛੇਵੇਂ ਮੁਖੀ ਹਨ। ਇਹਨਾਂ ਤੋਂ ਪਹਿਲਾਂ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਪੰਜ ਮੁਖੀ ਰਹਿ ਚੁੱਕੇ ਹਨ। ਆਹ ਦੇਖੋ ਜੀ, ਉੱਤੇ ਪਹਿਲੇ ਬਾਬਾ ਜੀ, ਫਿਰ ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ, ਹੁਣ ਜਸਦੀਪ ਸਿੰਘ ਗਿੱਲ ਆ। ਜਿਸ ਤਰ੍ਹਾਂ ਉਹਨਾਂ ਬਾਰੇ ਆਹ ਵੇਖੋ ਡੇਰਾ ਦਾ ਸਾਰਾ। ਹੁਣ ਤੁਹਾਨੂੰ ਥੋੜ੍ਹੀ ਖਬਰ ਅੱਗੇ ਵੀ ਦਿਖਾਉਂਦੇ ਹਾਂ ਜੀ, ਕੀ ਕੀ ਲਿਖਿਆ ਅਖਬਾਰ ਨੇ। ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਆਪਣਾ ਉੱਤਰਾਅਧਿਕਾਰੀ ਐਲਾਨਣ ਮਗਰੋਂ ਲੋਕਾਂ ਦੇ ਮਨਾਂ 'ਚ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਹਨ। ਅਜਿਹੇ ਸਵਾਲ ਵੀ ਉੱਠ ਰਹੇ ਹਨ ਕਿ ਰਾਧਾ ਸੁਆਮੀ ਜਾਂ ਰਾਧਾ ਸੁਆਮੀ ਸਤਸੰਗ ਕੀ ਹੈ, ਕਿਵੇਂ ਸ਼ੁਰੂ ਹੋਇਆ, ਇਸ ਦੇ ਗੁਰੂ ਕੌਣ ਹਨ, ਇਹਦੀਆਂ ਸ਼ਾਖਾਵਾਂ ਕਿੱਥੇ-ਕਿੱਥੇ ਹਨ। ਤੁਹਾਨੂੰ ਦੱਸ ਦਈਏ ਕਿ ਸ਼ੁਰੂ ਵਿੱਚ ਇਸ ਨੂੰ ਰਾਧਾ ਸੁਆਮੀ ਸੰਪਰਦਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇਸ ਦੀ ਸਥਾਪਨਾ ਆਗਰਾ ਦੇ ਵਸਨੀਕ ਸ਼ਿਵ ਦਿਆਲ ਸਿੰਘ ਜੀ ਨੇ ਅਠਾਰਾਂ ਸੌ ਇਕਾਹਠ ਵਿੱਚ ਬਸੰਤ ਪੰਚਮੀ ਮੌਕੇ ਕੀਤੀ ਸੀ। ਹੌਲੀ-ਹੌਲੀ ਇਹਦੀਆਂ ਸੰਪਰਦਾ ਦਾ ਪ੍ਰਚਾਰ ਹੋਇਆ, ਲੋਕ ਇਸ ਨਾਲ ਜੁੜਨ ਲੱਗੇ। ਸੰਪਰਦਾ ਦੇ ਪੈਰੋਕਾਰ ਸ਼ਿਵ ਦਿਆਲ ਸਿੰਘ ਨੇ ਜਿਹਨੂੰ ਹਜ਼ੂਰ ਸਾਹਿਬ ਕਹਿ ਕੇ ਬੁਲਾਉਂਦੇ ਸਨ। ਜੇਕਰ ਸ਼ਿਵ ਦਿਆਲ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਆਗਰਾ ਦੇ ਇੱਕ ਵੈਸ਼ਨਵ ਪਰਿਵਾਰ 'ਚ ਹੋਇਆ ਸੀ। ਉਹਨਾਂ ਦੇ ਮਾਤਾ ਪਿਤਾ ਸਿੱਖ ਧਰਮ 'ਚ ਵਿਸ਼ਵਾਸ ਰੱਖਦੇ ਸਨ। ਉਹਨਾਂ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਵਿੱਚ ਬਹੁਤ ਵਿਸ਼ਵਾਸ ਸੀ। ਇਸ ਕਾਰਨ ਸ਼ਿਵ ਦਿਆਲ ਜੀ ਦਾ ਵੀ ਇਸ ਪਾਸੇ ਝੁਕਾਅ ਹੋ ਗਿਆ। ਇਸ ਦੌਰਾਨ ਸ਼ਿਵ ਦਿਆਲ ਸਿੰਘ ਹਾਥਰਸ ਜ਼ਿਲ੍ਹੇ ਵਿੱਚ ਰਹਿਣ ਵਾਲੇ ਅਧਿਆਤਮਿਕ ਗੁਰੂ ਤੁਲਸੀ ਸਾਹਿਬ ਦੇ ਸੰਪਰਕ 'ਚ ਆਏ। ਸ਼ਿਵ ਦਿਆਲ ਸਿੰਘ ਤੁਲਸੀ ਸਾਹਿਬ ਤੋਂ ਬਹੁਤ ਪ੍ਰਭਾਵਿਤ ਹੋਏ। ਹਾਲਾਂਕਿ ਸ਼ਿਵ ਦਿਆਲ ਨੇ ਉਹਨਾਂ ਤੋਂ ਦੀਕਸ਼ਾ ਨਹੀਂ ਲਈ ਅਤੇ ਆਪਣੇ ਰਾਧਾ ਸੁਆਮੀ ਸਤਸੰਗ ਸ਼ੁਰੂ ਕੀਤਾ। ਹੌਲੀ ਹੌਲੀ ਸ਼ਿਵ ਦਿਆਲ ਨੇ ਇਸ ਦਾ ਬਹੁਤ ਵਿਸਤਾਰ ਕੀਤਾ। ਹਾਲਾਂਕਿ ਸ਼ਿਵ ਦਿਆਲ ਸਿੰਘ ਦੇ ਦੇਹਾਂਤ ਤੋਂ ਬਾਅਦ ਸ਼ਰਧਾਲੂ ਰਾਧਾ ਸੁਆਮੀ ਸਤਸੰਗ ਦੇ ਸਮੂਹਾਂ 'ਚ ਵੰਡਿਆ ਗਿਆ।
ਬਾਹ ਪਹਿਲੀ ਦਲ, ਜਿਸ ਨੂੰ ਮੁੱਖ ਧਿਰ ਮੰਨਿਆ ਜਾਂਦਾ ਹੈ, ਆਗਰਾ ਵਿੱਚ ਮੌਜੂਦ ਰਿਹਾ, ਜਦਕਿ ਦੂਜੀ ਧਿਰ ਦੀ ਸ਼ੁਰੂਆਤ ਰਾਧਾ ਸੁਆਮੀ ਸਤਸੰਗ ਦੇ ਪੈਰੋਕਾਰ ਅਤੇ ਸ਼ਿਵ ਦਿਆਲ ਸਿੰਘ ਦੇ ਚੇਲੇ ਜੈਮਲ ਸਿੰਘ ਨੇ ਅਠਾਰਾਂ ਸੌ ਇਕਾਨਵੇਂ ਵਿੱਚ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਕੰਢੇ ਡੇਰਾ ਪਿੰਡ ਵਿੱਚ ਕੀਤੀ। ਪਹਿਲੇ ਗਰੁੱਪ ਨੂੰ ਰਾਧਾ ਸੁਆਮੀ ਸਤਸੰਗ ਦਿਆਲ ਬਾਗ ਅਤੇ ਦੂਜੇ ਧਿਰ ਨੂੰ ਰਾਧਾ ਸੁਆਮੀ ਸਤਸੰਗ ਡੇਰਾ ਬਿਆਸ ਵਜੋਂ ਜਾਣਿਆ ਜਾਣ ਲੱਗਾ। ਹਾਲਾਂਕਿ ਰਾਧਾ ਸੁਆਮੀ ਡੇਰਾ ਬਿਆਸ ਨੇ ਰਾਧਾ ਸੁਆਮੀ ਦਿਆਲ ਬਾਗ ਨਾਲੋਂ ਵਧੇਰੇ ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਪਹਿਲੇ ਮੁਖੀ ਜੈਮਲ ਸਿੰਘ ਜੀ ਸਨ, ਜਿਨ੍ਹਾਂ ਦਾ ਕਾਰਜਕਾਲ ਅਠਾਰਾਂ ਸੌ ਅਠੱਤਰ ਤੋਂ ਉੱਨੀ ਸੌ ਤਿੰਨ ਤੱਕ ਸੀ। ਜੈਮਲ ਸਿੰਘ ਨੇ ਪੱਚੀ ਸਾਲ ਡੇਰੇ ਦੀ ਗੱਦੀ ਸੰਭਾਲੀ। ਦੂਜੇ ਮੁਖੀ ਸਾਵਣ ਸਿੰਘ ਜੀ ਸਨ, ਜੋ ਪੰਤਾਲੀ ਸਾਲ ਡੇਰੇ ਦੀ ਗੱਦੀ 'ਤੇ ਬਿਰਾਜਮਾਨ ਰਹੇ। ਉਹਨਾਂ ਦਾ ਕਾਰਜਕਾਲ ਉੱਨੀ ਸੌ ਤਿੰਨ ਤੋਂ ਉੱਨੀ ਸੌ ਅਠਤਾਲੀ ਤੱਕ ਰਿਹਾ। ਤੀਜੇ ਮੁਖੀ ਜਗਤ ਸਿੰਘ ਸਨ, ਜਿਨ੍ਹਾਂ ਨੇ ਉੱਨੀ ਸੌ ਅਠਤਾਲੀ ਵਿੱਚ ਡੇਰੇ ਦੀ ਗੱਦੀ ਸੌਂਪੀ ਗਈ। ਹਾਲਾਂਕਿ ਉਹ ਜ਼ਿਆਦਾ ਦੇਰ ਤੱਕ ਗੱਦੀ 'ਤੇ ਨਹੀਂ ਰਹੇ। ਉਹਨਾਂ ਦਾ ਕਾਰਜਕਾਲ ਉੱਨੀ ਸੌ ਅਠਤਾਲੀ ਤੋਂ ਉੱਨੀ ਸੌ ਇਕਵੰਜਾ ਤੱਕ ਰਿਹਾ। ਚੌਥੇ ਮੁਖੀ ਬਾਬਾ ਚਰਨ ਸਿੰਘ ਜੀ, ਮਹਾਰਾਜ ਚਰਨ ਸਿੰਘ ਜੀ, ਜਿਨ੍ਹਾਂ ਨੇ ਕੁੱਲ ਉਨਤਾਲੀ ਸਾਲ ਕਾਰਜਕਾਲ ਸੰਭਾਲਿਆ, ਭਾਵ ਉਹਨਾਂ ਦਾ ਕਾਰਜਕਾਲ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਪੰਜਾਹ ਤੱਕ ਸੀ। ਪੰਜਵੇਂ ਮੁਖੀ ਗੁਰਿੰਦਰ ਸਿੰਘ ਢਿੱਲੋਂ ਉੱਨੀ ਸੌ ਨੱਬੇ ਵਿੱਚ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਬਣੇ ਸਨ। ਉੱਨੀ ਸੌ ਨੱਬੇ ਤੋਂ ਹੁਣ ਤੱਕ ਡੇਰਾ ਬਿਆਸ ਦੇ ਦੀ ਗੱਦੀ 'ਤੇ ਗੁਰਿੰਦਰ ਸਿੰਘ ਢਿੱਲੋਂ ਬਿਰਾਜਮਾਨ ਹਨ। ਹਾਲਾਂਕਿ ਹੁਣ ਉਹਨਾਂ ਨੇ ਆਪਣੇ ਰਿਸ਼ਤੇਦਾਰ ਤੋਂ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਸ ਐਲਾਨ ਦਿੱਤਾ ਹੈ। ਇੱਥੇ ਦੱਸ ਦਈਏ ਕਿ ਬੀਤੇ ਦਿਨ ਡੇਰਾ ਬਿਆਸ ਸਿੰਘ ਵੱਲੋਂ ਬਿਆਸ ਵੱਲੋਂ ਵਿਦੇਸ਼ਾਂ ਵਿੱਚ ਰਹਿੰਦੀ ਸੰਗਤ ਲਈ ਵੀ ਪੱਤਰ ਜਾਰੀ ਕੀਤਾ ਗਿਆ ਸੀ। ਇਸ ਪੱਤਰ ਵਿੱਚ ਲਿਖਿਆ ਗਿਆ ਸੀ ਕਿ ਦੋ ਸਤੰਬਰ ਵੀਹ ਸੌ ਚੌਵੀ ਨੂੰ ਬਾਬਾ ਜੀ ਨੇ ਭਾਰਤ ਦੀਆਂ ਸਾਰੀਆਂ ਸੁਸਾਇਟੀਆਂ ਦੇ ਪ੍ਰਬੰਧਕੀ ਮੁਖੀ ਪੈਂਟਰਨ ਦਾ ਅਹੁਦਾ ਛੱਡਣ ਦਾ ਐਲਾਨ ਕੀਤਾ ਹੈ। ਇਹਦੇ ਨਾਲ ਹੀ ਉਹਨਾਂ ਨੇ ਹਜ਼ੂਰ ਜਸਦੀਪ ਸਿੰਘ ਗਿੱਲ ਨੂੰ ਇਹਨਾਂ ਸੁਸਾਇਟੀਆਂ ਦਾ ਸਰਪ੍ਰਸਤ ਸੌਂਪਿਆ ਹੈ। ਇਹ ਫੈਸਲਾ ਉੱਤਰਾਧਿਕਾਰੀ ਯੋਜਨਾ ਦੇ ਹਿੱਸੇ ਵਜੋਂ ਲਿਆ ਗਿਆ ਹੈ। ਇਸ ਦੇ ਨਾਲ ਹੀ ਬਾਬਾ ਜੀ ਨੇ ਐਲਾਨ ਕੀਤਾ ਕਿ ਹਜ਼ੂਰ ਜਸਦੀਪ ਸਿੰਘ ਗਿੱਲ ਭਵਿੱਖ ਵਿੱਚ ਰਾਧਾ ਸੁਆਮੀ ਸਤਸੰਗ ਬਿਆਸ ਦੇ ਸੰਤ ਸਤਿਗੁਰੂ ਹੋਣਗੇ ਅਤੇ ਉਹਨਾਂ ਤੋਂ ਬਾਅਦ ਸੰਗਤ ਨੂੰ ਨਾਮਦਾਨ ਦੇਣ ਦੀ ਅਧਿਕਾਰ ਹੋਵੇਗਾ। ਹਾਲਾਂਕਿ ਬਾਬਾ ਜੀ ਰਾਧਾ ਸੁਆਮੀ ਸਤਸੰਗ ਬਿਆਸ ਦੇ ਅਧਿਆਤਮਿਕ ਮੁਖੀ ਹਨ, ਉਹ ਹਜ਼ੂਰ ਜਸਦੀਪ ਸਿੰਘ ਗਿੱਲ ਨਾਲ ਜ਼ਿੰਮੇਵਾਰੀ ਸਾਂਝੀ ਕਰਨਗੇ। ਇਸ ਫੈਸਲੇ ਨੂੰ ਨੁਮਾਇੰਦਿਆਂ ਵੱਲੋਂ ਸਥਾਪਿਤ ਪ੍ਰਬੰਧ ਵਜੋਂ ਦੇਖਿਆ ਜਾਵੇ, ਜਿਸ ਤਹਿਤ ਮੌਜੂਦਾ ਨੁਮਾਇੰਦੇ ਦੀ ਸੇਵਾ ਮੁਕਤੀ ਤੋਂ ਪਹਿਲਾਂ ਵਾਧੂ ਨੁਮਾਇੰਦਾ ਨਿਯੁਕਤ ਕੀਤਾ ਜਾਂਦਾ ਹੈ। ਉਹ ਇਕੱਠੇ ਕੰਮ ਕਰਨਗੇ ਅਤੇ ਜ਼ਿੰਮੇਵਾਰੀਆਂ ਸਾਂਝੀਆਂ ਕਰਨਗੇ। ਇਸ ਪੱਤਰ ਰਾਹੀਂ ਬਾਬਾ ਜੀ ਦੀ ਸਿਹਤ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ। ਪੱਤਰ ਵਿੱਚ ਲਿਖਿਆ ਗਿਆ ਕਿ ਬਾਬਾ ਜੀ ਬਿਮਾਰ ਨਹੀਂ ਹਨ ਤੇ ਸਿਹਤ ਬਿਲਕੁਲ ਉਹਨਾਂ ਦੀ ਠੀਕ ਹੈ। ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਨਹੀਂ ਹੈ, ਸਿਰਫ ਵੱਧਦੀ ਉਮਰ ਕਾਰਨ, ਆਮ ਦਰਦਾਂ ਕਾਰਨ, ਬਜ਼ੁਰਗ ਕਾਰਨ। ਇਸ ਦੇ ਨਾਲ ਹੀ ਪੱਤਰ ਵਿੱਚ ਇਹ ਵੀ ਸਪਸ਼ਟ ਕੀਤਾ ਗਿਆ ਹੈ ਕਿ ਫਿਲਹਾਲ ਡੇਰੇ ਦੇ ਸਤਸੰਗ, ਨਾਮਦਾਨ ਅਤੇ ਪ੍ਰਬੰਧਕੀ ਪ੍ਰਕਿਰਿਆਵਾਂ ਵਿੱਚ ਕੋਈ ਤਬਦੀਲੀ ਨਹੀਂ ਆਈ।
ਇਹ ਜੀ ਅਖਬਾਰ ਹੈ, ਅਲੱਗ-ਅਲੱਗ ਅਖਬਾਰਾਂ ਹਨ। ਆਹ ਦੇਖੋ, ਤੁਹਾਨੂੰ ਜੋ ਵੀ ਉੱਤੇ ਦਿਖਾ ਰਹੇ ਹਨ, ਪੰਜ ਸਤੰਬਰ ਦੀ ਹੈ ਅਖਬਾਰ ਫਤਿਹ ਐਕਸਪ੍ਰੈਸ। ਆਹ ਦੇਖੋ ਜੀ, ਸਾਰਾ ਜੋ ਜੋ ਸੰਤ ਮਹਾਤਮਾ ਹੋਏ ਡੇਰੇ ਬਿਆਸ ਵਿੱਚ, ਬਹੁਤ ਬਾਬਾ ਜੀ ਦੀ ਮਿਹਰ ਆ, ਸਭ ਠੀਕ ਠਾਕ ਹਨ, ਸਭ ਠੀਕ ਠਾਕ ਹਨ, ਬਹੁਤ ਮਿਹਰ ਹੈ। ਰਾਧਾ ਸੁਆਮੀ ਜੀ, ਰਾਧਾ ਸੁਆਮੀ ਜੀ।